ਛੋਟੇ ਸਿੱਧੂ ਤੇ ਹਵੇਲੀ ਦੇ ਵਿੱਚ ਘਰ ਵਾਪਸੀ ਕਰਨ ਤੋਂ ਬਾਅਦ ਤਾਂ ਹਵੇਲੀ ਦੇ ਵਿੱਚ ਮੇਲੇ ਵਰਗਾ ਮਾਹੌਲ ਬਣਿਆ ਹੋਇਆ ਲਗਾਤਾਰ ਹੋਲੀ ਦਾ ਤਿਹਾਰ ਮਨਾਇਆ ਗਿਆ ਉਸ ਤੋਂ ਬਾਅਦ ਰਾਤ ਨੂੰ ਦਿਵਾਲੀ ਦਾ ਤਿਹਾਰ ਵੀ ਮਨਾਇਆ ਗਿਆ ਪਰ ਫੈਨ ਐ ਜੋ ਦੂਰੋਂ ਦੂਰੋਂ ਆ ਰਹੇ ਆ ਬਹੁਤ ਫੈਨ ਸੀ ਜਿਨ੍ਹਾਂ ਨੂੰ ਆ ਸਿੱਧੂ ਨੂੰ ਮਿਲੇ ਬਿਨਾਂ ਰਹਿ ਗਏ ਸੀ ਤਾਂ ਹੁਣ ਕਿਤੇ ਨਾ ਕਿਤੇ ਰੱਬ ਨੇ ਉਹਨਾਂ ਦੀਆਂ ਵੀ ਦੁਆਵਾਂ ਪੂਰੀਆਂ ਕੀਤੀਆਂ ਸਿੱਧੂ ਦਾ ਇੱਕ ਫੈਨ ਆਇਆ ਹਵੇਲੀ ਦੇ ਵਿੱਚ ਹਰਿਆਣਾ ਤੋਂ ਚੱਲ ਕੇ 2.5 ਕੁਆਂਟਲ ਫੁੱਲ ਲੈ ਕੇ ਆਇਆ ਤਾਂ ਉਸਨੇ ਵੈਲਕਮ ਬੈਕ ਸਿੱਧੂ ਦਾ ਜੋ ਹੈ ਸਿੱਧੂ ਦੀ ਹਵੇਲੀ ਦੇ ਵਿੱਚ ਬਣਾਇਆਗਾ ਤਾਂ ਗੱਲਬਾਤ ਕਰਾਂਗੇ ਉਹਨਾਂ ਫੈਨਾਂ ਦੇ ਨਾਲ ਕਿਉਂਕਿ ਸਿੱਧੂ ਨੂੰ ਪਿਆਰ ਕਰਨਾ ਹੈ ਦੂਰ ਦੂਤੋਂ ਹਵੇਲੀ ਦੇ ਵਿੱਚ ਚੱਲ ਕਿਉਂ ਆਉਂਦਿਆ ਮੂਸਾਪਿੰਡ ਚੱਲ ਕੇ ਆਉਂਦਿਆ ਇੱਕ ਅੱਜ ਫੈਨ ਪਹੁੰਚਿਆ ਹਰਿਆਣੇ ਤੋਂ ਬਾਈ ਜੀ ਕੀ ਨਾਮ ਹੈ ਕਿਹੜੀ ਜਗ੍ਹਾ ਤੋਂ ਆਏ ਹੋ ਮੇਰਾ ਨਾਮ ਜਗਦੇਵ ਰਾਠੀ ਹੈ ਜੀ ਕਿੰਨੇ ਬਾਈ ਫੁੱਲ ਲੈ ਕੇ ਆਏ ਹੋ ਤੇ ਕੀ ਤੁਹਾਡੀ ਮਾਨਤਾ ਸੀ ਮਾਨਤਾ ਇਹ ਹੈ ਤੇ ਜੇ ਬਈ ਜਦ ਵੀ ਸਿੱਧੂ ਮੁਸਾੜੇਗਾ ਜਦੋਂ ਕਾ ਪਤਾ ਚੱਲਿਆ ਥਾ ਬਈ ਮੁਸਾੜੇ ਕੇ ਘਰਾਂ ਵੀ ਦ और मेरे को इस चीज़ की बड़ी खुशी महसूस हुई मैं फैन हूँ सिद्धू मूसयाले का खास बात तो ये है और फिर मैंने एक ऐलान कराया था भाई जब भी इनके घर जन्म होएगा बच्चे का या लड़की हो या लड़का हो मैं ढाई क्विंटल फूलों के साथ माता पिता का स्वागत करूँगा पाँच प्रकार के मैं फूल लेके आया था आज और मैंने यहाँ वेलकम बनाया और बेली के अंदर एक दिल बनाया बेलकम बैक लिखा और मैं सिद्धू मूसियाले के जन्मदिन पर सभी हरियाणा पंजाब मध्य प्रदेश यूपी महाराष्ट्र में मेरे एक दोस्त है वो भी बड़े तगड़ा फैन है मैं उन सबको लाख लाख बधाई देता हूं सिद्धू मुसले के जन्म की पहला मेरेसी भाई सिद्धू ਨੂੰ ਪਹਿਲਾ ਮਿਲੇ ਹੂੰ ਕਦੇ ਜ਼ਿੰਦਗੀ ਦੇ ਵਿੱਚ ਮਿਲਣ ਦਾ ਮੌਕਾ ਮਿਲਿਆ ਹੋਵੇ ਦੇਖੋ ਸੁਪਨਾ تھا ਕبھی ਬਈ ਜਰੂਰ ਮਿਲਾਂਗੇ ਔਰ ਨਹੀਂ ਮਿਲੇ तो जब डेथ होगी चीज को मेरे को बड़ा अफसोस रहा और सिद्धू के गाने बड़े सुना ऐसा ही महसूस हो के आज भी भी है मतलब अमर है यार मेन बात ही है सिद्धू ਪਹਿਲੇ ਵੀ ਅਮਰ ਥਾ ਔਰ ਅਭਿਨ ਕੇ ਗਰ ਜਨਮ ਹੋਣੇ ਕੇ ਬਾਦ ਇਹ ਬਾਤ ਸਾਬਿਤ ਤੋ ਜ਼ਰੂਰ ਹੋ ਗਿਆ ਬਈ ਇਸ ਸਖਸ ਨਾ ਹਸਤੀ ਨਾ ਬਈ ਦੁਨੀਆ ਮੇ ਬਾਕੇ ਚਾਹੇ ਤੈ ਇਸ ਨਾ ਕੋਈ ਮਿਟਾਈ ਨਹੀਂ ਸਕਦਾ ਜੋ ਸਿੱਧੂ ਮਸੂਆਲੇ ਕਾ ਨਾਮ ਹੈ ਇਹ ਅਮਰੇ ਰਹੇਗਾ ਸਰੂਸੇ ਅਬ ਤੋ ਜਨਮ ਦੁਬਾਰਸੇ ਹੋ ਲਿਆ ਤੋ ਇਸ ਲਈ ਅਮਰੇ ਰਹੇਗਾ ਸਿੱਧੂ ਮਸੂਆਲਾ ਬਈ ਵੈਸੇ ਤਾ ਜਿਹੜਾ ਆਪਾ ਮੰਨ ਲਓ ਪਿਆਰ ਕਰਨੇ ਪਿਆਰ ਦਾ ਕੋਈ ਮੁੱਲ ਨਹੀਂ ਹੁੰਦਾ ਪਰ ਇਹ ਫੁੱਲਾਂ ਦੇ ਉਤੇ ਕਿੰਨਾ ਖਰਚਾ ਆ ਜੂਦਾ सर देखो ये मेरे लिए अनमोल है इस पैसे की कोई बड़ी बात नहीं है इसमें ठीक है मेरी इच्छा थी मैं ढाई क्विंटल फूल लेके जाऊंगा मैं पूरे अपने चेल और मेरी टीम के साथ आया हूं हम सुबह छः बजे के निकले हुए हैं पर हमारे को बीच में पता चला भाई पाँच छः बजे के बाद मिलने नहीं दिया जाएगा तो इसलिए हमने बीच में खाना भी न खाया फास्ट गड्डी ले कर भाई वहाँ हम ਕਿਤਨਾ ਕਿਤੇ ਬਈ ਲੱਗਦਾ ਨਹੀਂ ਵੀ ਸਿੱਧੂ ਨੂੰ ਮਿਲੇ ਬਿਨਾ ਰਹਿ ਗਏ ਸੀ ਤਾਂ ਕਰੋੜਾਂ ਫੈਨ ਲੱਖਾਂ ਫੈਨ ਸਿੱਧੂ ਨੂੰ ਮਿਲੇ ਬਿਨਾ ਰਹਿ ਗਏ ਸੀ ਤਾਂ ਉਸ ਤੋਂ ਬਾਅਦ ਹੁਣ ਛੋਟਾ ਸਿੱਧੂ ਵਾਪਸ ਆਇਆ ਤਾਂ ਦੁਬਾਰਾ ਉਹਨਾਂ ਲੋਕਾਂ ਦਾ ਜੋ ਹੈ ਸਪਨਾ ਪੂਰਾ ਹੋ ਗਿਆ ਹਾਂ ਹਾਂ ਵਾਕਿਆ ਸਪਨਾ ਪੂਰਾ ਹੋਵੇਗਾ ਉਸਕਾ ਔਰ ਸਿੱਧੂ ਅੱਜ ਵੀ ਲੋਕਾਂ ਦੇ ਦਿਲਾਂ ਕੇ ਅੰਦਰ ਹੈ ਔਰ ਜਿੰਨੇ ਵੀ ਫੈਨ ਹੈ ਬਈ ਮੈਂ ਤਾਂ ਉਹਨਾਂ ਕੋਈ ਇਹ ਹੀ ਕਹਿਣਾ ਚਾਹੂੰਗਾ ਕਿ ਬਈ ਸਿੱਧੂ ਦਾ ਦੁਬਾਰਾ ਜਨਮ ਹੋ ਗਿਆ ਕੋਈ 5-7-10 ਸਾਲ ਕੇ ਬਾਅਦ ਆਪ ਸਿੱਧੂ ਜੋ ਜੋ ਲੜਕਾ ਪਾਇਦਾ 10 ਸਾਲ ਕੇ ਬਾਅਦ ਵੋਹੀ ਫੀਲਿੰਗ ਵੋਹੀ ਗਾਣੇ ਔਰ ਉਸसे भी आर नाल मोल्डिंग टाइप ਗਾਣੇ ਸੁਣਨ ਨਾ ਮਿਲenge ਮਾਰਕੋ ਬਹੁਤ acha ਮਹਿਸੂਸ ਹੈ ਜੀ ਇਹ ਸੋ ਜਿੱਥੇ ਹੀ ਸਿੱਧੂ ਦੇ ਫੈਨ ਦੂਰ ਦੂਰੋ ਚੱਲ ਕੇ ਆ ਰਿਆ ਹਰ ਇੱਕ ਫੈਨ ਆਪਣੀ ਕੋਈ ਨਾ ਕੋਈ ਕਰਾਮਾਤ ਦਿਖਾਉਂਦਾ ਜਿਸ ਤਰ੍ਹਾਂ ਬਾਈ ਫੁੱਲਾਂ ਦਾ ਕੰਮ ਕਰਦਾ ਬਾਈ ਨੇ ਬਹੁਤ ਸੋਹਣੇ ਤਰੀਕੇ ਨਾਲ ਪੰਜਾਬ ਕੇ ਅੰਦਰ ਔਰ ਹਰਿਆਣਾ ਕੇ ਅੰਦਰ ਦੇਖਿਆ ਮੈਨੇ ਫੈਨ ਤੋਂ ਦੇਖੇ ਦੇਖੇ ਹਰ ਇੱਕ ਰੇਡ ਕਿਸੇ ਕੰਪਿਊਟਰ ਵਾਲੇ ਕੇ ਪਾਸ ਚੱਲਿਆ ਜਾਓ ਸਿੱਧੂ ਕੇ ਨਾਮ ਪਾ ਯਾ ਸਿੱਧੂ ਕੀ ਫੋਟੋ ਲੱਗੀ ਪਾਉਗੀ ਮੈਨੋਂ ਹੋਲਡ ठीक है गोल गप्पे वाले के पास चले जाओ एल के वाले के पास चले जाओ या कोई सब्जी बेचने वाला और ख़ास बात मेरी लाइन में तीन चार दुकान है तीनों है नीशे वाले के नाम पर रख रखी है एक सिद्धू इलेक्ट्रॉनिक्स लिख रखे कहीं क्या, ना सिद्धू बुक वाला लिख रख्या मतलब इतनी महसूस अच्छा महसूस हो अभी देखे सभी सिद्धू का ही फैन है भाई ठीक है और ख़ास बात यह बहुत सारे गायिका ने शायद मैं उसका नाम नहीं जानते गायक है ने नशेड़ी मेरिया में नशे छड़ते सारे नहीं ऐसा गाना कोई भी दस पंद्रह साल का सुनेगा ना उसको नशे की फीलिंग आवेगी यानी कि गलत राह पर पड़ेगा और जिस सिद्धू मूसे वाले के जिस जिसने गाने सुने हैं उसने जीना जितने भी टेम जीवेगा कोई भी है वो ना गर्व तो महसूस जीवेगा यानी कि अच्छा महसूस करा है और अपने शरीर में एक फीलिंग्स ही लावा है भी हाँ ऐसे ही उन्होंने जो टप्पे बोल रखे हैं गाने के और जितने गाने कईया ना लड़कियाँ पकार के नशे पगार के दारू पगार के समाज चिट्टे पगार के ये सब प्रमोट कर रहे हैं यानी कि इसमें कहीं ना कहीं गलत संगीत हुआ पब्लिक के लिए ये सो भाई आपा तस्वीरें एक बार फिर मैं कैमरामैन ਨੂੰ कहना चाहूंगा तस्वीरें भाई ने बहुत सोने तरीके नाल हरियाणा ਤੋਂ ਆ ਕੇ वेलकम बैक सिद्धू दी हवेली ਦੇ ਅੱਗੇ ਲਿਖਿਆ ਤਾਂ हवेली ਦੇ ਅੰਦਰ ਵੀ ਕੋਈ ਹਾਰ ਟਾਈਪ ਦੀਆਂ ਚੀਜ਼ਾਂ ਬਣੀਆਂ ਤੇ ਕੁਝ ਹੋਰ ਵੀ ਫੈਨ ਮੌਜੂਦ ਹਨ ਨਾਲ ਵੀ ਗੱਲਬਾਤ ਕਰਾਂਗੇ भाई ਕਿਹੜੀ ਜਗ੍ਹਾ ਤੋਂ ਆਏ ਹੋ ਭਾਜੀ ਮੈਂ ਯੂਐਸਏ ਤੋਂ ਆਇਆ ਸੌਲਟ ਸਿਟੀ ਯੂਟਾ ਕੀ ਕਹਿਣਾ ਚਾਹੋਗੇ ਬਈ ਕ ਮਾਂ ਤੋਂ ਪੁੱਤ ਜੋ ਖੋ ਲਿਆ ਗਿਆ ਸੀ ਤਾਂ ਉਸ ਤੋਂ ਬਾਅਦ ਦੁਬਾਰਾ ਹਵੇਲੀ ਦੇ ਵਿੱਚ ਸਿੱਧੂ ਨੇ ਘਰ ਵਾਪਸੀ ਕੀਤੀ ਹੈ ਮਾਪਿਓ ਦੀ ਖੁਸ਼ੀ ਭਾਈ ਇਹਦੇ ਨਾਲ ਦੀ ਖੁਸ਼ੀ ਮੈਂ ਕਹਿੰਦਾ ਜਿੰਨੇ ਵੀ ਆਪਣੇ ਉਹਨਾਂ ਦੇ ਫੈਨ ਹੈਗੇ ਆ ਕਿਸੇ ਨੂੰ ਇਦਾਂ ਦੀ ਮੈਨੂੰ ਲੱਗਦਾ ਨਹੀਂ ਹੋਗਾ ਕਿ ਕੋਈ ਵੀ ਨਰਾਜ ਹੈ ਇੰਨੀ ਵਧੀਆ ਖੁਸ਼ੀ ਹੈ ਸਾਨੂੰ ਵੀ ਨਵਾਂ ਜਿਹੜਾ ਇੱਕ ਸਿੱਧੂ ਆਇਆ ਦੁਆਰਾ ਵਰਲਡ ਨਹੀਂ ਰਹਿ ਗਿਆ ਕੋਈ ਵੀ ਮਾਪਿਓ ਦੀ ਖੁਸ਼ੀ ਸਾਡੇ ਲਈ ਬਹੁਤ ਜ਼ਰੂਰੀ ਹੈ ਜਿਹੜੇ ਇਕੱਲੇ ਰਹਿ ਗਏ ਸੀ ਮੇਰੇ ਸੀ ਭਾਈ ਪਹਿਲਾ ਕਦੇ ਸਿੱਧੂ ਨੂੰ ਨੈਵਰ ਪਰ ਯੂਐਸਏ ਦੇਖਿਆ ਉਹਨੂੰ ਜ਼ਰੂਰ ਆ ਉਹਦਾ ਸਟੇਜ ਤੇ ਉਹਨੂੰ ਦੇਖਿਆ ਸੀ ਉਹਦਾ ਮਿਲੇ ਨਹੀਂ ਅ ਅਸੀਂ ਸਟੇਜ ਸ਼ੋ ਵੀ ਕਰਾਣੇ ਰਹੇ ਨੇ ਪਰ ਸਿੱਧੂ ਦਾ ਕਦੇ ਮੌਕਾ ਨਹੀਂ ਮਿਲਿਆ ਉਹਦਾ ਉਹਦੇ ਆਈ ਥਿੰਕ ਉਹਦਾ ਹੈਗਾ ਸੀਗਾ ਆਫਟਰ ਉਹਦੇ ਮਰਨ ਤੋਂ ਬਾਅਦ ਸੈਕਰਮੈਂਟੋ ਦਾ ਸ਼ੋ ਸੀਗਾ ਤੇ ਅਸੀਂ ਜਾਣਾ ਸੀ ਉਦੋਂ ਤਾਂ देन ਹੀ ਇਜ਼ ਪਾਸਟ ਬਟ ਮੈਨੂੰ ਲੱਗਦਾ ਕਿ ਲੈਸ ਦਨ ਨੇਵਰ ਡਾਈ ਹੀ ਇਸ ਕਮ ਬੈਕ ਇੰਡੀਆ ਕਿੰਨੇ ਟਾਈਮ ਵਾਸਤੇ ਆਈ ਸੀ ਤੁਸੀਂ ਉਹਨੇ ਗੱਲ ਕਰ ਅਸੀਂ ਆਏ ਸੀ ਕਿ ਮਹੀਨੇ ਵਾਸਤੇ ਆਈ ਸੀ ਅਸੀਂ ਸਿਰਫ ਉਹਨੂੰ ਦੇਖਣ ਵਾਸਤੇ ਕਿ ਰੋਜ਼ ਵੇਟ ਕਰਦੇ ਸੀ ਕਿ ਬੇਬੀ ਆ ਰਿਹਾ ਹੈ ਤੇ ਅਸੀਂ ਐਕਸਟੈਂਡ ਕਰਾਈਆ ਟਿਕਟ ਤੇ denn ਸਾਡੀ ਪਰਸੋਂ ਫਲਾਈਟ ਆ ਤੇ ਬੇਟੇ ਨੇ ਕਿਹਾ ਕਿ ਜੋ ਵੀ ਹੋ ਜਾ ਅਸੀਂ ਦੇਖਣ ਜਾਣੇ ਜਾਣਾ ਉਹਦਾ ਘਰ ਵੀ ਜਾਣਾ ਹੈ ਤੇ ਪਹਿਲਾਂ ਗੱਲ ਕਰ ਲਈਏ ਸਿੱਧੂ ਦੇ ਫੈਨਸ ਦੀ ਤਾਂ ਤੁਸੀਂ ਉਹਦੇ ਕਦੇ ਗਾਣੇ ਸੁਨੇ ਸੀ ਪਹਿਲਾਂ ਸਿੱਧੂ ਦੇ ਮੈਂ ਤਾਂ ਘੱਟ ਹੀ ਸੁਣਦੀ ਸੀ ਮੇਰੇ ਦੋਨੋਂ ਬੇਟੇ ਸੁਣਦੇ ਸੀ ਤੇ ਉਸ ਤੋਂ ਬਾਅਦ ਤਾਂ ਪਤਾ ਨਹੀਂ ਅਸੀਂ ਮੈਨੂੰ ਲੱਗਦਾ ਕਿ ਹਰ ਰੋਜ਼ ਸਾਡੇ ਉੱਥੇ ਕੰਮ ਤੇ ਜਾਣ ਲੱਗਿਆਂ ਆਉਣ ਲੱਗਿਆਂ ਘਰ ਦੇ ਵਿੱਚ ਵੀ ਸਾਡੀਆਂ ਪਾਰਟੀਆਂ ਹੁੰਦੀਆਂ ਹਮੇਸ਼ਾ ਸਿੱਧੂ ਬਾਈ ਦੇ ਗਾਣੇ ਚੱਲਦੇ ਆ ਇੱਕ ਮਾਂ ਦੁੱਖ ਸੰਸਾਰ ਦੀ ਆ ਉਹ ਦੁੱਖ ਜੋ ਇੱਕ ਮਾਂ ਤੋਂ ਦਾ ਪੁੱਤ ਵੱਖ ਕੀਤਾ ਸੀਗਾ ਤਾਂ ਕਿਤੇ ਨਾ ਕਿਤੇ ਜਿਨ੍ਹਾਂ ਨੇ ਬੈਰੀਆਂ ਨਹੀਂ ਕਰਨਾ ਸੀ ਕਰ ਲਿਆ ਤਾਂ ਸਿੱਧੂ ਨੇ ਦੁਬਾਰਾ ਇੱਥੇ ਜਨਮ ਲੈਂਦਾ ਕੀ ਕਹਿਣਾ ਚਾਹੁੰਦਾ ਬੈਰੀਆਂ ਦੇ ਮੂੰਹ ਤੇ ਚਪੇੜ ਆ ਜੀ ਚਪੇੜ ਵੱਜ ਗਈ ਆ ਬਸ ਮੈਂ ਤਾਂ ਇਹ ਕਹਿੰਦਾ ਪਹਿਲੀ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਇਹ ਪਿੰਡ ਪਸੌੜ ਡਿਸਟ੍ਰਿਕਟ ਸੰਗਰੂਰ ਤਹਿਸੀਲ ਧੂਰੀ ਤੋਂ ਆਇਆ ਅੱਜ ਸਾਡੇ ਵਿਆਹ ਸੀਗਾ ਤਾਂ ਧਾਮਕੋਟ ਪਿੰਡ ਦੇ ਵਿੱਚ ਉੱਥੋਂ ਆਏ ਆ ਅੱਜ ਚਲੋ ਅਸੀਂ ਵੀ ਆਏ ਆ ਵੀ ਦੇਖਣ ਵੀ ਬਾਈ ਜੀ ਦੇ ਘਰੇ ਜਾਣਾ ਚਾਹੀਦਾ ਆਏ ਆ ਖੁਸ਼ੀ ਵੀ ਹੈ ਆਏ ਵੀ ਆ ਅਸੀਂ ਹੁਣ ਪਿੰਡ ਸੰਗਰੂਰ ਵੀ ਜਾਵਾਂਗੇ ਪਿੰਡ ਪਸੌੜ ਵੀ ਜਾਵਾਂਗੇ ਪਰ ਦਿਲ ਦੇ ਵਿੱਚ ਖੁਆਇਸ਼ ਧੀ ਬਾਈ ਜੀ ਦੇ ਘਰੇ ਜਾ ਕੇ ਆਉਣਾ ਹੈ ਜਿਹੜਾ ਬਾਈ ਸਾਨੂੰ ਦੇਖੋ ਇੱਕ ਸੋਚ ਮਾਰਤੀ ਇੱਕ ਖੇਡ ਮਾਰਤੀ ਇੱਕ ਮਾਰਤੀ ਕਲਮ ਗੰਦੀਆਂ ਸਰਕਾਰਾਂ ਨੇ ਹੱਕ ਠੋਕੇ ਕਹਿੰਦੇ ਆ ਸੁਣਨ ਵਾਲੀ ਗੱਲ ਆ ਮੈਂ ਹੱਕ ਠੋਕੇ ਕਹਿਣਾ ਸਰਕਾਰ ਨੇ ਸਾਡੀ ਸੋਚ ਮਾਰਤੀ ਖੇਡ ਮਾਰਤੀ ਕਲਮ ਮਾਰਤੀ ਪਰ ਕਲਮ ਦੇ ਵਿੱਚ ਸਾਡਾ ਵਾਈ ਚੜਮ ਹੋਇਆ ਦੁਬਾਰੇ ਸਾਡੀ ਕਲਮ ਜਿੰਦਾ ਹੋਗੀ ਠੀਕ ਆ ਜੀ ਤਾਂ ਆਇਆ ਵੀ ਸਾਡੀ ਕਲਮ ਜਿੰਦਾ ਹੋਗੀ ਬਾਈ ਦੀਪ ਸੁੱਧੂ ਗਿਆ ਕੋਈ ਗੱਲ ਨਹੀਂ ਉਹ ਵੀ ਅਸੀਂ ਦੀਪ ਸੁੱਧ ਦੇ ਵਿੱਚ ਪਤਾ ਨਹੀਂ ਕਿੰਨੇ ਦੀਪ ਖੜੇ ਨੇ ਅਸੀਂ ਵੀ ਦੀਪ ਖੜੇ ਆ ਪਤਾ ਨਹੀਂ ਕਿੰਨਾ ਆਪਣਾ ਸੰਦੀਪ ਬਾਈ ਖੜਾ ਖਿਡਾਰੀ ਕਿੰਨਿਆਂ ਨੇ ਪਤਾ ਨਹੀਂ ਕੀ ਕਰਨਾ ਜੇ ਭਗਵੰਤ ਮਾਨ ਨੂੰ ਅੱਜ ਮੈਸੇਜ ਦੇਣਾ ਮੈਂ ਇੱਕ ਠੋਕ ਕੇ ਕਹਿਣਾ ਮੈਂ ਰਾ ਪਿੰਡ ਪਸੌੜਾ ਹੈ ਸੰਗਰੂਰ ਜ਼ਿਲ੍ਹਾ ਤਹਿਸੀਲ ਧੂਰੀ ਹਰਪ੍ਰੀਤ ਕਾਲੀਆਂ ਦਾ ਮੁੰਡਾ ਮੈਂ ਇੱਕ ਠੋਕ ਕੇ ਕਹਿਣਾ ਪਤਾ ਨਹੀਂ ਸਾਡੇ ਚੋਂ ਨਿਕਲੇ ਜਾਂ ਏ ਮੁੰਡਿਆਂ ਜੋ ਨਿਕਲੇ ਜਿੰਨੇ ਵੀ ਖੜੇ ਨੇ ਜੇ ਭਗਵਾਨਤ ਮਾਨ ਨਾ ਤੁਰਿਆ ਸਹੀ ਲੈਣ ਤੇ ਹੱਕ ਠੋਕੇ ਕਹਿੰਨੇ ਆ ਹੱਕ ਠੋਕ ਹਾਲ ਆਪਾਂ ਗੱਲ ਸਿੱਧੂ ਮੂਸੇਆ ਦੇ ਟੌਪਿਕ ਤੇ ਕਰ ਰਹੇ ਆ ਸਿੱਧੂ ਮੂਸੇਆ ਵਾਲੇ ਬਾਈ ਵਾਸਤੇ ਜੋ ਗੱਲ ਤੁਸੀਂ ਕਹਿਣਾ ਚਾਹੁੰਦੇ ਆਂ ਇਨਸਾਫ ਕਿਉਂ ਨਹੀਂ ਹੋਇਆ ਬਾਬੇ ਇਨਸਾਫ ਕਿਉਂ ਨਹੀਂ ਹੋਇਆ ਬਾਪੂ ਜੀ ਨਾਲ ਗੱਲ ਹੋਈ ਸੀ ਉਹ ਕਹਿੰਦੇ ਵੀ ਰੱਬ ਦੇ ਘਰ ਦੇਰਾਂ ਦੇਰ ਨਹੀਂ ਕਿਤੇ ਨਾ ਕਿਤੇ ਇਨਸਾਫ ਸਾਨੂੰ ਰੱਬ ਨੇ ਦਿੱਤਾ ਸਾਨੂੰ ਰੱਬ ਤੋਂ ਹੀ ਉਮੀਦ ਸੀ ਕਚੈਰੀਆਂ ਦੇ ਉੱਤੇ ਸਾਨੂੰ ਉਮੀਦ ਨਹੀਂ ਦੇਖੋ ਅੱਜ ਮੈਂ ਅਖਬਾਰ ਪੜ੍ਹਿਆ ਤੇ ਭਗਵੰਤਮਾਨ ਨੇ ਫੇਰ ਐਲੀਗੇਸ਼ਨ ਲਾਤਾ ਬੀ ਉਹਨਾਂ ਦੀ ਉਹ ਕਰੋ ਜੀ ਜਿਵੇਂ ਪੁੱਤ ਹੋਇਆ ਅੱਜ ਮੈਂ ਜਦੋਂ ਅਖਬਾਰ ਪੜ੍ਹਿਆ ਬਲਕੌਰ ਸਿੰਘ ਸਾਡੇ ਬਾਪੂ ਜੀ ਨੇ ਜਦੀ ਕਿਹਾ ਵੀ ਮੇਰੇ ਬੇਟ ਦਾ ਇਲਾਜ ਚੱਲਣ ਦੋ ਮੈਂ ਇਕੱਲੀ ਇਕੱਲੀ ਗੱਲ ਦੱਸੂ ਸਾਰਿਆਂ ਨੂੰ ਠੀਕ ਹੈ ਨਾ ਫੇਰ ਭਗਵੰਤਮਾਨ ਐ ਕਿਉਂ ਕਹਿੰਦਾ ਵੀ ਇਹਦੇ ਵਿੱਚ ਓਕੇ ਕਰੋ ਜਿਹੜੀ ਉਹਨਾਂ ਨੇ ਕਰੀਆ ਨਾ ਵੀ ਕਿਵੇਂ ਪੁੱਤ ਹੋਇਆ ਜਾਂ ਜਿਵੇਂ ਡੈਫੀਨੇਸ਼ਨ ਉਹ ਬਣਾ ਕੇ ਤੋੜਨਗੇ ਬਹੁਤ ਕੁਝ ਤੋੜਨਗੇ ਇਹਦੇ ਵਿੱਚ ਅਸੀਂ ਬਲਕੌਰ ਨਾਲ ਬਾਪੂ ਹੀ ਨਾਲ ਖੜੇ ਆ ਹੇਕ ਠੋਕ ਕੇ ਗੱਲ ਕਰਾਂਗੇ ਮੈਂ ਹੇਕ ਠੋਕ ਕੇ ਕਹਿੰਨਾ ਬਲਕੌਰ ਸਿੰਘ ਨਾਲ ਖੜੇ ਆ ਬਾਪੂ ਨਾਲ ਖੜੇ ਆ ਤੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਸੁਣਨ ਵਾਲੀ ਗੱਲ ਆ ਸੰਗਰੂਰ ਦੇ ਵਿੱਚ ਪਹਿਲਾਂ ਵੀ ਮੰਜੀ ਇੱਕ ਵਾਰ ਸੁਣ ਸੁਣਨ ਵਾਲੀ ਗੱਲ ਹੁੰਦੀ ਹੈ ਤੇ ਮੰਜੀ ਪਹਿਲਾਂ ਵੀ ਆਮ ਆਦਵੀ ਢੋਕੀ ਆ ਹੁਣ ਵੀ ਢੋਕਾਂਗੇ ਇਹ ਕੱਠੋ ਕੇ ਜਿਸ ਤਰ੍ਹਾਂ ਸਿੱਧੂ ਦੇ ਫੈਨਸ ਹਵੇਲੀ ਦੇ ਵਿੱਚ ਆ ਰਹੇ ਲਗਾਤਾਰ ਹਵੇਲੀ ਦੇ ਵਿੱਚ ਸਿੱਧੂ ਦੇ ਘਰ ਵਾਪਸੀ ਤੋਂ ਬਾਅਦ ਜਸ਼ਨ ਬਣਾਏ ਜਾ ਰਹੇ ਤਾਂ ਐਸੇ ਤਰ੍ਹਾਂ ਹੀ ਫੈਨ ਦੂਰ ਦੂਰੋਂ ਚੱਲ ਕੇ ਆ ਰਿਹਾ ਤੁਸੀਂ ਸਾਡੇ ਨਾਲ ਜੁੜੇ ਰਹੋ ਪਲ-ਪਲ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਫਿਲਹਾਲ ਇਹਨਾਂ ਕਾਫੀ ਸੁਮਿਤ ਸੇਠੀ ਡੇਲੀ ਪੋਸਟ ਪੰਜਾਬ ਰਾ ਨਾਮ ਅਚਲ ਮੁੰਸਾ ਮਾਨਸਾ